ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਫਿਰ ਆਪਾਂ ਅੱਜ ਰਲ ਮਿਲ ਕੇ ਇੱਕ ਲੋਕ ਗੀਤ ਗਾਈਏ ਤੇ ਉਸ ਦਾ ਆਨੰਦ ਮਾਣੀਏ। ਕਾਲਾ ਘੱਗਰਾ ਸੇ ਆਈ ਕੇ, ਹੋ ਸੇ ਆਈ ਕੇ, ਉਹ ਧੋਬਣ ਪਾਣੀਏ ਨੂੰ ਚੱਲੀਏ, ਮੈਨੂੰ ਤੇਰੀ ਸੌ, ਉਹ ਧੋਬਣ ਪਾਣੀਏ ਨੂੰ ਚੱਲੀਏ। ਮਤ ਜਾਈ ਧੋਬਣੇ ਤੂੰ ਮੇਰੀਏ, ਓ ਆਏ ਹਾਏ ਮੇਰੀਏ, ਉਥੇ ਰਾਜਿਆਂ ਦਾ ਡੇਰਾ ਏ, ਮੈਨੂੰ ਤੇਰੀ ਸੌ, ਉਥੇ ਰਾਜਿਆਂ ਦਾ ਡੇਰਾ ਏ। ਧੋਬਣੀ ਕੜਾ ਸਿਰ ਚੱਕਿਆ, ਓ ਆਏ ਹਾਏ ਚੱਕਿਆ, ਉਹ ਧੋਬਣ ਪਾਣੀਏ ਨੂੰ ਗਈ ਏ, ਮੈਨੂੰ ਤੇਰੀ ਸੌ, ਉਹ ਧੋਬਣ ਪਾਣੀਏ ਨੂੰ ਗਈ ਏ। ਪਹਿਲੜੀ ਪੌੜੀ ਉਤਰੀ, ਓ ਆਏ ਹਾਏ ਉਤਰੀ, ਓ ਰਾਜੇ ਗੀਟੀ ਓ ਜੋ ਮਾਰੀ ਏ, ਮੈਨੂੰ ਤੇਰੀ ਸੌ, ਓ ਰਾਜੇ ਗੀਟੀ ਓ ਜੋ ਮਾਰੀ ਏ। ਦੂਜੜੀ ਪੌੜੀ ਉਤਰੀ, ਆਏ ਹਾਏ ਉਤਰੀ, ਓ ਰਾਜੇ ਬਾਂਹ ਫੜ ਲਈ ਏ, ਮੈਨੂੰ ਤੇਰੀ ਸੌ, ਓ ਰਾਜੇ ਬਾਂਹ ਫੜ ਲਈ ਏ। ਛੱਡ ਦੇ ਓ ਰਾਜਾ ਜੀ ਬਾਂਹ ਨੂੰ, ਓ ਆਏ ਹਾਏ ਬਾਂਹ ਨੂੰ, ਓ ਮੇਰੀ ਜਾਤ ਕਮੀਨੀ ਏ, ਮੈਨੂੰ ਤੇਰੀ ਸੌ, ਓ ਮੇਰੀ ਜਾਤ ਕਮੀਨੀ ਏ। ਜਾਤੀ ਤੇਰੀ ਦਾ ਮੈਂ ਕੀ ਕਰਨਾ, ਓ ਆਏ ਹਾਏ ਕਰਨਾ, ਓ ਤੇਰੀ ਸੂਰਤ ਬੜੀ ਸੋਹਣੀ ਏ, ਮੈਨੂੰ ਤੇਰੀ ਸੌ, ਓ ਤੇਰੀ ਸੂਰਤ ਬੜੀ ਸੋਹਣੀ ਏ। ਅੱਗੇ ਅੱਗੇ ਰਾਜਾ ਚੱਲਿਆ, ਓ ਆਏ ਹਾਏ ਚੱਲਿਆ, ਓ ਪਿੱਛੇ ਧੋਬਣੀ ਦਾ ਡੋਲਾ ਏ, ਮੈਨੂੰ ਤੇਰੀ ਸੌ, ਓ ਪਿੱਛੇ ਧੋਬਣੀ ਦਾ ਡੋਲਾ ਏ। ਅੱਗੇ ਅੱਗੇ ਰਾਜਾ ਚੱਲਿਆ, ਓ ਆਏ ਹਾਏ ਚੱਲਿਆ, ਓ ਪਿੱਛੇ ਧੋਬਣੀ ਦਾ ਡੋਲਾ ਏ, ਮੈਨੂੰ ਤੇਰੀ ਸੌ, ਓ ਪਿੱਛੇ ਧੋਬਣੀ ਦਾ ਡੋਲਾ ਏ। ਖਬਰ ਕਰੋ ਮਹਿਲਾਂ ਰਾਣੀਆਂ, ਓ ਆਏ ਹਾਏ ਰਾਣੀਆਂ, ਓ ਤੇਰੀ ਸੌਂਕਣ ਜੋ ਆਈ ਏ, ਮੈਨੂੰ ਤੇਰੀ ਸੌਂ, ਓ ਤੇਰੀ ਸੌਂਕਣ ਜੋ ਆਈ ਏ। ਆਈ ਹੈ ਤਾਂ ਸੌਂਕਣ ਆਉਣ ਦੇ, ਓ ਆਏ ਹਾਏ ਆਉਣ ਦੇ, ਓ ਮੈਂ ਵੀ ਬਸਣ ਨਾ ਦੇਣੀ ਏ, ਮੈਨੂੰ ਤੇਰੀ ਸੌਂ, ਓ ਮੈਂ ਵੀ ਬਸਣ ਨਾ ਦੇਣੀ ਏ। ਆਪ ਬੈਠੀ ਰਾਣੀ ਪਾਲਣਗੇ, ਓ ਆਏ ਹਾਏ ਪਾਲਣਗੇ, ਓ ਧੋਬਣ ਪੱਲੀ ਤੇ ਬਿਠਾਈ ਏ, ਮੈਨੂੰ ਤੇਰੀ ਸੌਂ, ਓ ਧੋਬਣ ਪੱਲੀ ਤੇ ਬਿਠਾਈ ਏ। ਕਾਲੀਆਂ ਪਿੰਨੀਆਂ ਬਣਾਈਆਂ, ਓ ਆਏ ਹਾਏ ਬਣਾਈਆਂ, ਓ ਵਿੱਚ ਜ਼ਹਿਰ ਮਲਾਈ ਆ, ਮੈਨੂੰ ਤੇਰੀ ਸੌਂ, ਓ ਵਿੱਚ ਜ਼ਹਿਰ ਮਲਾਈ ਆ। ਖਾ ਲੈ ਧੋਬਣੇ ਤੂੰ ਪਿੰਨੀਆਂ, ਓ ਆਏ ਹਾਏ ਪਿੰਨੀਆਂ, ਓ ਬਾਜੀ ਪੇਕਿਆਂ ਤੋਂ ਆਈ ਏ, ਮੈਨੂੰ ਤੇਰੀ ਸੌਂ, ਓ ਬਾਜੀ ਪੇਕਿਆਂ ਤੋਂ ਆਈ ਏ। ਪਹਿਲੀ ਪਿੰਨੀ ਖਾਧੀ ਧੋਬਣੀ, ਓ ਆਏ ਹਾਏ ਧੋਬਣੀ, ਓ ਧੋਬਣ ਮੂਧੇ ਮੂੰਹੇ ਪਈ ਏ, ਮੈਨੂੰ ਤੇਰੀ ਸੌਂ, ਓ ਧੋਬਣ ਮੂਧੇ ਮੂੰਹੇ ਪਈ ਏ। ਦੂਜੀ ਪਿੰਨੀ ਖਾਧੀ ਧੋਬਣੀ, ਓ ਆਏ ਹਾਏ ਧੋਬਣੀ, ਓ ਧੋਬਣ ਮਰ ਮੁੱਕ ਗਈ ਏ, ਮੈਨੂੰ ਤੇਰੀ ਸੌਂ, ਓ ਧੋਬਣ ਮਰ ਮੁੱਕ ਗਈ ਏ। ਚੰਦਨ ਦੀ ਸੰਦੂਕ ਬਣਾ ਕੇ, ਓ ਆਏ ਹਾਏ ਬਣਾ ਕੇ, ਓ ਧੋਬਣ ਨਦੀ 'ਚ ਰੜਾਈ ਏ, ਮੈਨੂੰ ਤੇਰੀ ਸੌਂ, ਓ ਧੋਬਣ ਨਦੀ 'ਚ ਰੜਾਈ ਏ। ਅੱਗੇ ਧੋਬੀ ਕੱਪੜੇ ਧੋਂਵਦਾ, ਓ ਆਏ ਹਾਏ ਧੋਂਵਦਾ, ਓਏ ਅੱਗੇ ਸੰਦੂਕ ਰੁੜਦੀ ਆਈ ਏ, ਮੈਨੂੰ ਤੇਰੀ ਸੌਂ, ਓ ਅੱਗੇ ਸੰਦੂਕ ਰੁੜਦੀ ਆਈ ਏ। ਸੰਦੂਕ ਖੋਲ ਕੇ ਜਦ ਦੇਖਿਆ, ਓ ਆਏ ਹਾਏ ਦੇਖਿਆ, ਓ ਮੇਰੀ ਧੋਬਣ ਰੁੜਦੀ ਆਈ ਏ, ਮੈਨੂੰ ਤੇਰੀ ਸੌਂ, ਓ ਮੇਰੀ ਧੋਬਣ ਰੁੜਦੀ ਆਈ ਏ। ਸੋਹਣੀ ਸੂਰਤ ਵਾਲੀਏ, ਓ ਆਏ ਹਾਏ ਵਾਲੀਏ, ਓ ਕਾਜੋ ਜਾਨ ਗਵਾਈ ਏ, ਮੈਨੂੰ ਤੇਰੀ ਸੌਂ, ਓ ਕਾਜੋ ਜਾਨ ਗਵਾਈ ਏ।